ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਲਈ S G P C ਦਾ ਜੱਥਾ ਅੱਜ ਪਾਕਿਸਤਾਨ ਰਵਾਨਾ ਹੋਇਆ। ਸ਼੍ਰੋਮਣੀ ਕਮੇਟੀ ਮੈਂਬਰ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਇਹ ਜੱਥਾ ਪਾਕਿਸਤਾਨ ਦੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰੇਗਾ। ਸਿੱਖ ਸ਼ਰਧਾਲੂ ਪਾਕਿਸਤਾਨ ਦੇ ਇਤਿਹਾਸਕ ਗੁਰਦੁਆਰਾ ਨਨਕਾਣਾ ਸਾਹਿਬ ਤੋਂ ਇਲਾਵਾ ਗੁਰਦੁਆਰਾ ਸੱਚਾ ਸੌਦਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ ਅਤੇ ਕਰਤਾਰਪੁਰ ਸਾਹਿਬ ਸਮੇਤ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਦੇ ਦਰਸ਼ਨ ਕਰਨਗੇ। ਇਨ੍ਹਾਂ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਉਪਰੰਤ ਉਨੱਤੀ ਜੂਨ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾ ਕੇ ਤੀਹ ਜੂਨ ਨੂੰ ਜੱਥਾ ਵਾਪਸ ਅੰਮ੍ਰਿਤਸਰ ਪਰਤੇਗਾ। ਇਸ ਵਾਰ ਤਿੰਨ ਸੌ ਉੱਨੀ ਸ਼ਰਧਾਲੂ ਇਸ ਜੱਥੇ ਦਾ ਹਿੱਸਾ ਬਣੇ ਨੇ।
ਅੱਜ ਦਾ ਸਟੇ ਜਿਹੜਾ ਸਾਡਾ ਸ੍ਰੀ ਨਨਕਾਣਾ ਸਾਹਿਬ, ਜਨਮ ਸਥਾਨ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਦੋ ਦਿਨ ਉੱਥੇ ਰਹਿਣ ਉਪਰੰਤ ਫਿਰ ਹਸਨ ਅਬਦਾਲ ਪੰਜਾ ਸਾਹਿਬ, ਉਸ ਤੋਂ ਬਾਅਦ ਫਿਰ ਲਾਹੌਰ ਆ ਕੇ ਡੇਰਾ ਸਾਹਿਬ ਆਪਣੇ ਸਟੇ ਹੋਏਗਾ। ਉਸ ਤੋਂ ਉਪਰੰਤ ਏਮਨਾਬਾਦ ਰੋੜੀ ਸਾਹਿਬ ਗੁਰਦੁਆਰਾ ਸਾਹਿਬ ਔਰ ਕਰਤਾਰਪੁਰ ਸਾਹਿਬ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਜਿਹੜੀ ਬਰਸੀ ਮਨਾਉਣ ਉਪਰੰਤ ਤੀਹ ਤਰੀਕ ਨੂੰ ਜਿਹੜੀ ਸਾਡੀ ਵਾਪਸੀ ਵਤਨ ਵਾਪਸੀ ਹੋਵੇਗੀ।
ਉਹ ਅੱਖਾਂ ਪਵਿੱਤਰ ਹੁੰਦੀਆਂ ਜਿਹੜੇ ਕਿ ਮਹਾਰਾਜ ਦੇ, ਗੁਰੂ ਨਾਨਕ ਸਾਹਿਬ ਦੇ ਤੇ ਬਾਕੀ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਦੇ ਨੇ। ਜਥਾ ਹੁਣ ਜਾ ਰਿਹਾ ਜੀ, ਬਾਕੀ ਜਥਾ ਭਾਈ ਗੁਰਦਾਸ ਸਾਹਿਬ ਤੋਂ ਰਵਾਨਾ ਹੋਏਗਾ, ਇਹ ਇੱਥੋਂ ਰਵਾਨਾ ਹੋ ਰਹੇ ਨੇ। ਮੈਂ ਇਹਨਾਂ ਨੂੰ ਇਹਨਾਂ ਵਿਦਾਇਗੀ ਦਿੰਦਾ ਹਾਂ, ਸ਼ੁਭਕਾਮਨਾ ਵੀ ਦਿੰਦਾ।
ਪਾਕਿਸਤਾਨ ਦੇ ਇਨ੍ਹਾਂ ਗੁਰਧਾਮਾਂ ਦੇ ਦਰਸ਼ਨਾਂ ਨੂੰ ਲੈ ਕੇ ਸਿੱਖ ਸ਼ਰਧਾਲੂਆਂ ਵਿੱਚ ਖਾਸਾ ਉਤਸ਼ਾਹ ਹੈ। ਇਹਨਾਂ ਚੋਂ ਕੁਝ ਸ਼ਰਧਾਲੂ ਪਹਿਲੀ ਵਾਰ ਇਸ ਜੱਥੇ ਦਾ ਹਿੱਸਾ ਬਣੇ ਨੇ।
ਅੱਗੇ ਗਏ ਆ ਜੀ, ਉੱਨੀ ਸੌ ਸਤਾਨਵੇਂ ਚ ਇੱਕ ਵਾਰੀ ਗਏ ਆ। ਬਹੁਤ ਰਿਸਪੈਕਟ ਦਿੰਦੇ ਨੇ ਪਾਕਿਸਤਾਨੀ ਨੇ ਜਿਹੜੇ, ਤੇ ਬਹੁਤ ਮਜ਼ਾ ਆਉਂਦਾ ਜੀ ਜਾਣ ਦਾ, ਤੇ ਜਾ ਰਹੇ ਆ ਫੇਰ ਖੁਸ਼ੀਆਂ ਲੁੱਟਣ ਜਾ ਰਹੇ ਆ।
ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਆ ਤੇ ਉੱਥੇ ਮਤਲਬ ਇਹਨਾਂ ਦੇ ਗੁਰਦੁਆਰਿਆਂ ਦੇ ਹੋਰ ਦਰਸ਼ਨ ਕਰਾਂਗੇ। ਨਨਕਾਣਾ ਸਾਹਿਬ ਹੋ ਗਏ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ ਅਸੀਂ।
ਕਿੰਨਵੀਂ ਵਾਰੀ ਚੱਲੇ?
ਪਹਿਲੀ ਵਾਰ।
ਤਿੰਨ ਚਾਰ ਵਾਰੀ ਦਰਸ਼ਨ ਕੀਤੇ ਨੇ, ਪਰ ਉਹ ਕਾਫੀ ਸਮਾਂ ਹੋ ਗਿਆ ਹੈਗਾ। ਹੁਣ ਪਤਾ ਲੱਗਿਆ ਗੁਰਦੁਆਰੇ ਕਈ ਖੁੱਲ੍ਹ ਗਏ ਨਵੇਂ ਤੇ ਉਹਨਾਂ ਦੀ ਯਾਤਰਾ ਕਰਾ ਰਹੇ ਹੈਗੇ ਤੇ ਨਾਲੇ ਗੁਰਦੁਆਰੇ ਦੀ ਨਵੀਂ ਉਸਾਰੀ ਹੋ ਚੁੱਕੀ ਹੈਗੀ। ਹੁਣ ਦੇਖਣ ਦਾ ਮਨ 'ਚ ਬ- ਬੜਾ ਚਾਅ ਹੈ ਤੇ ਅਸੀਂ ਮੇਰਾ ਜਨਮ ਵੀ ਉੱਥੇ ਪਾਕਿਸਤਾਨ 'ਚ ਹੋਇਆ ਸੀ।
ਪਾਕਿਸਤਾਨ ਦੇ ਇਨ੍ਹਾਂ ਗੁਰਧਾਮਾਂ ਦੇ ਦਰਸ਼ਨ ਲਈ ਤਿੰਨ ਸੌ ਤਰਤਾਲੀ ਨਾਮ ਵੀਜ਼ੇ ਲਈ ਭੇਜੇ ਗਏ ਸਨ, ਪਰ ਇਹਨਾਂ ਚੋਂ ਚੌਵੀ ਸ਼ਰਧਾਲੂਆਂ ਦੇ ਦਸਤਾਵੇਜ਼ਾਂ ਵਿੱਚ ਕੁਝ ਖਾਮੀਆਂ ਦੇ ਚਲਦੇ ਇਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਗਿਆ।